ਵੀ ਰਾਤੀ ਏਸੀ ਚਲਾ ਦਿੰਦੇ ਆ 16 ਤੇ ਕਿ 18 ਤੇ ਜਾਂ 20 ਤੇ ਸਾਰੀ ਰਾਤ ਉਹ ਏਸੀ ਚਲਦਾ ਰਹਿੰਦਾ ਉੱਤਰ ਜਾਈ ਲਈ ਹੁੰਦੀ ਹੈ ਉੱਪਰ ਰਜਾਈ ਲਈ ਹੁੰਦੀ ਉੱਪਰ ਰਜਾਈ ਲਈ ਹੁੰਦੀ ਬਿਲਕੁਲ ਸਹੀ ਦੇਖੋ ਸ਼ੌਂਕ ਪੂਰਾ ਕਰਨਾ ਹੈ ਫੇਰ ਤਾਂ ਤੁਸੀਂ ਮੈਂ アドਵਾਈਸ ਕਰੂ ਵੀ ਜਿਹੜਾ ਕੋਈ ਮਿੱਤਰ ਜਿਆਦਾ ਵਧੀਆ ਠੰਡ ਭਾਲਦਾ ਚਲੋ ਪਹਾੜਾਂ ਤੇ ਨਹੀਂ ਜਾਇਆ ਜਾਂਦਾ ਨਾ ਮੇਰੇ ਤਾਂ ਨਾਲ ਲਕਵੇਂ ਸਾਂਝੀ ਕੰਦਾ ਹੈ ਕੋਲਡਰ ਸਟੋਰ ਤੇ ਲਾਇਓ ਵਰਦਕ ਘੰਟਾ ਤੇ ਦੱਸੋ ਨਾਲੇ ਪਤਾ ਵੀ 4-5 ਡਿਗਰੀ ਤੇ ਹੁੰਦਾ ਟੈਂਪਰੇਚਰ ਵੀ ਕੀ ਕਰਦਾ ਹੁੰਦਾ ਟੈਂਪਰੇਚਰ ਉੱਥੇ ਪਤਾ ਲੱਗੂ ਵੀ ਨਮੀ ਘਟਦੀ ਹੈ ਤਾਂ ਕੀ ਹਾਲ ਹੁੰਦਾ ਠੀਕ ਹੈ ਨਾ ਸੋ ਦਰਬਰਤੋ ਨਾ ਕਰੋ ਦਰਬਰਤੋ ਕਿਸੇ ਲਈ ਤੜੜੀ ਮਾੜੀ ਮਤਲਬ ਹੋਰ ਤਾਂ ਕਿਸੇ ਲਈ ਕੀ ਹੋਣੀ ਹੈ ਪਰੰਤੂ ਸਾਡੇ ਜਿਹੜੇ ਨੈਸ਼ਨਲ ਰਿਸੋਰਸ ਨੇ ਉਹ ਬਰਬਾਦ ਹੋ ਰਹੇ ਨੇ ਸਾਡਾ ਰਸੋਰਸ ਹੈ ਵੀ ਜੀ ਬਿਜਲੀ ਦਾ ਸੋਰਸ ਹੈ ਪਾਣੀ ਪਾਣੀ ਉਹ ਬਾਧੂ ਛੱਡਣ ਲੈਂਦਾ ਹੈ ਬਿਜਲੀ ਦਾ ਸੋਰਸ ਹੈ ਕੋਲਾ ਹੂੰ ਕੋਸਣਾ ਬਾਧੂ ਕੋਲਾ ਕਿਉਂ ਆਪਾਂ ਖਰਾਬ ਕੀਤਾ ਨਾਲੇ ਆਪਦਾ ਸਰੀਰ ਖਰਾਬ ਮਸ਼ੀਨ ਦੀ ਹੀ ਤੀਫੇਰਦਣਿਆ ਸਾਡੇ ਰਿਸੋਰਸਰੋ ਸੀ ਬਰਬਾਦ ਕਰ ਰਹੇ ਹੂੰ ਜਿਹੜੀ ਚੀਜ਼ ਦੀ ਇਹਨਾਂ ਦੀ ਪਹਿਲੀ ਘਾਟ ਹੈ ਚੰਗੀ ਗੱਲ ਇਹਨੂੰ ਸੁਣੋ ਵਰਤਿਓ ਇੱਕ ਮੈਂ ਦੇਖ ਰਿਹਾ ਸੀ ਇਸ ਚੀਜ਼ ਦੇ ਨਾਲ ਨਾ ਤੁਸੀਂ ਇੱਕ ਡਿਵਾਈਸ ਜੇ ਲਾਇਆ ਆ ਹਾਂਜੀ ਉਹ ਕੀ ਡਿਵਾਈਸ ਕੀ ਆ ਉਹ ਕਿਹੜੀ ਮਸ਼ੀਨ ਉਹ એનર્ਜੀ ਮੀਟਰ ਹੈ ਹੂੰ ਹੁਣ ਇਸ ਟਾਈਮ ਦੇਖੋ ਇਹ 700 ਵਾਟ ਵੀ ਲਿਖਾ ਰਿਹਾ ਹੈ ਰੇਟ ਅੰਦਾਇਸੀ ਹੈ ਰੇਟ ਅੰਦਾਇਸੀ 700 ਵਾਟ ਹੈ 700 ਵਾਟ ਇਹ ਹੀ ਏਸੀ 29 ਤੇ ਰੱਖਿਆ ਹੋਇਆ ਸੀ 29 30 ਤੇ ਅੱਜ ਤੋਂ ਮਹੀਨਾ ਪਹਿਲਾਂ ਜਦੋਂ ਗਰਮੀ ਪੂਰਾ ਸੇਖ ਨੇ ਟੈਂਪਰੇਚਰ ਜਦ ਉੱਚਾ ਅਜ ਗਿਆ 45 ਡਿਗਰੀ ਟੈਂਪਰੇਚਰ ਉਦੋਂ ਇਹ ਮੀਟਰ 1800 ਪਲੱਸ ਸੀਗਾ 1850 1900 ਇੰਨਾ ਆਈ ਜਾਂਦਾ ਇਹਨਾਂ ਕਿਉਂਕਿ ਇਹਨੇ ਬਿਜਲੀ ਜਿਹੜੀ ਖਾਣੀ ਹੈ ਉਹ ਕੰਮ ਦੇ ਪ੍ਰੋਪੋਰਸ਼ਨ ਲਖਾਣੀ ਹੈ ਕੰਮ ਮੈਨੂੰ ਕਿੰਨਾ ਕਰਨਾ ਪੈਣਾ ਕੰਮ ਕਿੰਨਾ ਕਰਨਾ ਦੂਜੀ ਗੱਲ ਵੱਡਾ ਫੈਕਟਰ ਹੁੰਦਾ ਇਹਦੇ ਕੈਨਸਰਾਂ ਦਾ ਹੁਣ ਸਾਡੇ ਕੈਨਸਰਾਂ ਨੂੰ ਬਾਹਰ ਠੰਡੀ ਹਵਾ ਮਿਲ ਰਹੀ ਹੈ ਹੂੰ ਇਹਦੇ ਵੀਲੀ ਘਟ ਖਾਣੀ ਇਹ ਬਿਲਕੁਲ ਇੱਕ ਉਦਾਹਰਨ ਮੈਂ ਦੇਵਾਂ ਜਿਵੇਂ ਆਪਾਂ ਕੱਪੜਿਆਂ ਨੂੰ ਸਰਫੇਟ ਡਬੋ ਕੇ ਨਾ ਤੇ ਆਏ ਨਿਚੋੜਦੇ ਹੂੰ ਜ਼ੋਰ ਤਾਂ ਲੱਗਦਾ ਹੈ ਹੂੰ ਉਹ ਨਚੋੜਨ ਤੇ ਜ਼ੋਰ ਲੱਗ ਰਿਹਾ ਹੈ ਇਸੀ ਮਸ਼ੀਨ ਦਾ ਜਦੋਂ ਉਹ ਸੇ ਨਚੋੜ ਰਿਹਾ ਹੈ ਪਾਣੀ ਬਾਹਰ ਨਿਕਲ ਰਿਹਾ ਹੈ ਪਰ ਜਦੋਂ ਜੇ ਬਾਹਰ ਪਹਿਲੇ ਮੌਸਮ ਠੰਡਾ ਹੈ ਤਾਂ ਕੰਨਸਰਾਂ ਦੇ ਉੱਤੇ ਪ੍ਰੈਸ਼ਰ ਘਟਾਉਂਦਾ ਹੈ ਉਹਦੇ ਨਾਲ ਮਸ਼ੀਨ ਤੇ ਲੋਡ ਘਟ ਪੈਂਦਾ ਹੈ ਬਿਜਲੀ ਦੀ ਖਰਚ ਘਟ ਜਾਂਦੀ ਹੈ ਹੂੰ ਕਈ ਲੋਕ ਕਹਿੰਦੇ ਨੇ ਵੀ ਸਾਡਾ AC ਘੰਟਾ ਇੱਕ ਘੰਟੇ ਦੀ ਇੱਕ ਜੂਨਟ ਖਾਂਦਾ ਹੈ ਦੋ ਜੂਨਟਾਂ ਦਾ ਬਿਲਕੁਲ ਸਹੀ ACਆਂ ਦਾ ਘੰਟਿਆਂ ਦੇ ਨਾਲ ਕੋਈ ਤਾਂ ਲਗਾਤ ਨਹੀਂ ਹੁੰਦਾ ਘੰਟੇ ਦਾ ਕੋਈ ਨਹੀਂ ਇਹਦਾ ਦੋ ਚੀਜ਼ਾਂ ਨਾਲ ਤੱਲਕਾਤ ਹੈ ਤੁਸੀਂ ਸੈੱਟ ਟੈਂਪਰੇਚਰ ਕਿੰਨਾ ਰੱਖਿਆ ਹੋਇਆ? ਹੂੰ। ਦੂਜੇ ਨੰਬਰ ਤੇ ਤੁਸੀਂ ਕੰਡੈਂਸਰ ਦੀ ਜਿਹੜੀ ਫਿਟਿੰਗ ਹੈ ਕਹੀ ਜੀ ਜਗ੍ਹਾ ਤੇ ਕੀਤੀ ਹੋਈ ਹੈ ਮੇਨ ਯੂਨਟ ਦੇ। ਕੰਡੈਂਸਰ ਦੀ ਫਿਟਿੰਗ ਕਿੱਥੇ ਹੋਣੀ ਚਾਹੀਦੀ? ਇਹਨੂੰ ਪਹਿਲੀ ਗੱਲ ਤੋਂ ਪ ਨਹੀਂ ਚਾਹੀਦੀ। ਬਿਲਕੁਲ ਨਹੀਂ ਚਾਹੀਦੀ। ਛਾਹ ਚਾਹੀਦੀ ਹੈ ਤੇ ਪੂਰੀ। ਜਿੰਨਾ ਤੁਸੀਂ ਇਹਨੂੰ ਛਾਹ ਦੇ ਦੋਗੇ ਉੰਨੀਓ ਤੁਹਾਡੇ ਕਮਰੇ 'ਚ ਠੰਡ ਪਾ ਦੂ ਬਿਜਲੀ ਦੀ ਖਰਚ ਘਟਾ ਦੇ। ਜਿੰਨਾ ਤੁਸੀਂ ਇਹਨੂੰ ਔਖਾ ਕਰਾਂਗੇ ਉਹ ਤੁਹਾਨੂੰ ਉੱਕਾ ਕਰੇ ਚੂੜੀ ਕਸੇ ਜਾਊਗਾ ਹੂੰ ਆਪਣੇ ਇੱਕ ਆਮ ਕਲਚਰ ਹੈ ਵੀ ਵਿੰਡੋਇਸ ਆਪਣੇ ਲਾ ਲਿਆ ਸਪਲਟ ਲਾ ਲਿਆ ਜਾਂ ਵਿੰਡੋ ਲਾ ਲਿਆ ਹੂੰ ਆਪ ਅਗਰ ਇਹ ਠੰਡੇ ਠੰਡੇ ਵਾਲਾ ਤਾਂ ਅੰਦਰ ਆ ਜਾ ਦੂਜਾ ਤਾਂ ਢੱਠੇ ਫੁੱਟ ਜਾਵੇ ਜਿੱਥੇ ਵਰਦੀ ਜਾ ਜਿੱਥੇ ਮਰਜੀ ਰਵੇ ਪਰ ਨਹੀਂ ਉਹ ਸਾਨੂੰ ਤੰਗੀ ਕਰੂਗਾ ਹੁਣ ਅਸੀਂ ਜਿੰਨੇ ਵੀ ਸਾਡੇ ਏਸੀ ਨੇ ਅਸੀਂ ਇਹਨਾਂ ਦੀ ਇੰਸਟਾਲੇਸ਼ਨ ਹਮੇਸ਼ਾ ਹਿਸਾਬ ਨਾਲ ਰੱਖਦੇ ਆ ਵੀ ਇਹਨਾਂ ਦੇ ਉੱਤੇ ਕਦੀ ਵੀ ਸਿੱਧੀ ਧੁੱਪ ਨਾ ਆਵੇ ਦੂਜੀ ਗੱਲ ਵੱਤ ਤੋਂ ਵੱਤ ਇਹਨਾਂ ਨੂੰ ਤਾਜੀ ਹਵਾ ਮਿਲਦੀ ਹੂੰ ਜੇ ਏਸੀ ਇਹੇ ਜਿਹੇ ਹਿਸਾਬ ਨਾਲ ਲੱਗੇ ਨੇ ਵੀ ਇੱਥੋਂ ਹੀ ਹਵਾ ਲੈ ਰਿਆ ਇੱਥੋਂ ਹੀ ਕੱਢੀ ਜਾ ਰਿਹਾ ਲੈ ਰਿਆ ਕੱਢੀ ਜਾ ਰਿਹਾ ਲੈ ਰਿਆ ਕੱਢੀ ਜਾ ਰਿਹਾ ਤੇ ਉਥੇ ਉਹਦੇ ਬਿਲੀ ਦੀ ਖਫਤ ਇੱਕ ਦਮ 2 ਤੋਂ 3 ਗੁਣੇ ਵੱਧ ਅੱਛਾ ਕਿਉਂਕਿ ਇਹਨੂੰ ਤਾਜੀ ਹਵਾ ਚਾਹੀਦੀ ਆ ਜਿੰਨੇ ਇਹਨੂੰ ਠੰਡੀ ਹਵਾ ਮਿਲਣੀ ਉਹ ਉਹਨੇ ਇਹਦੀ ਮਸ਼ੀਨ ਸਖਾਲੇ ਹੂੰ ਪਰੰਤੂ ਜਿੰਨਾ ਮੈਂ ਦੇਖ ਰਿਹਾ ਵੀ ਤਕਰੀਬਨ 99% ਏਸੀ ਨੂੰ ਜਿਹੜੇ ਆਊਟਡੋਰ ਨੇ ਛੱਤਾਂ ਦੇ ਉੱਤੇ ਹੀ ਰੱਖ ਦਿੰਦੇ ਨੇ ਵੀ ਜਿਵੇਂ ਵੱਦੂ ਜੀ ਹੁੰਦਾ ਛੱਤਾਂ ਦਾ ਛੱਡੋ ਜਿਵੇਂ ਆਪਾਂ ਦੇਖਦੇ ਆ ਵੀ ਕਈ ਵੱਡੇ ਵੱਡੇ ਐਮ ਐਨ ਸੀ ਨੇ ਕਈ ਬਿਲਡਿੰਗਸ ਬਣੀਆਂ ਹੋਈਆਂ ਨੇ ਕਈ ਹੋਟਲ ਦੀਆਂ ਬਿਲਡਿੰਗਸ ਨੇ ਉਹਨਾਂ ਨੇ ਬਾਹਰ ਹੀ ਕੱਢ ਕੇ ਏਸੀ ਲਾਏ ਹੁੰਦੇ ਆ ਸਾਹਮਣੇ ਫਰੰਟ ਤੇ ਤਾਂ ਚਲੋ ਉਹਨਾਂ ਦਾ ਪੂਰਾ ਵਧੀਆ ਉਹਨਾਂ ਨੇ ਕੰਮ ਕੀਤਾ ਹੁੰਦਾ ਹੈ ਫਰੰਟ ਬੜਾ ਵਧੀਆ ਬਣਾਇਆ ਹੁੰਦਾ ਹੈ ਪਿੱਛੇ ਸਾਰਾ ਏਸੀ ਐ ਹੀ ਖੁੱਲਾ ਛੱਡਿਆ ਹੁੰਦਾ ਦੇਖੋ ਸੈਂਟਰਲ ਏਸੀ ਐਸੇ ਕਰਕੇ ਲਗਾਏ ਜਾਂਦੇ ਨੇ ਵੀ ਉੱਥੇ ਜਗ੍ਹਾ ਜਗ੍ਹਾ ਆਊਟ ਡੋਰ ਨਾਲ ਹੋਣੇ ਆ ਉਹ ਤੇ ਸੈਂਟਰਲ ਏਸੀ ਤਾਂ ਹੀ ਲੱਗਦਾ ਹੂੰ ਤੇ ਪਰ ਆ ਮੇਨ ਗੱਲ ਇਹਦੇ ਵੀ ਏਸੀਆਂ ਨੂੰ ਬੇਲੋੜੀ ਟੈਂਪਰੇਚਰ ਨਾ ਛੇਡੋ ਤੁਸੀਂ ਆਊਟਡੋਰ ਨੂੰ ਵਧੀਆ ਸੇਫ ਤਰੀਕੇ ਦੇ ਰੱਖੋ ਤੇ ਠੰਡੀ ਜਗ੍ਹਾ ਤੇ ਰੱਖੋ ਹੂੰ ਜੇ ਹੋ ਸਕਦਾ ਜਿਹੜੇ ਦੀ ਪੱਖੇ ਦੀ ਦਿਸ਼ਾ ਹੈ ਜਿਹੜਾ ਆਊਟਡੋਰ ਦਾ ਆਊਟਡੋਰ ਦਾ ਪੱਖਾ ਪੱਖਾ ਹਾਂਜੀ ਉਹਦੀ ਜਿਹੜੀ ਡਾਇਰੈਕਸ਼ਨ ਹੈ ਉਹ ਉੱਤਰ ਦਖਣ ਰੇਣੀ ਚਾਹੀਦੀ ਹੈ ਅੱਛਾ ਹੁਣ ਕੁਝ ਲੋਕ ਸੋਚਦੇ ਨੇ ਪਤਾ ਨਹੀਂ ਕਿਹੜਾ ਕੋਈ ਵਾਸਤੂ ਸ਼ਾਸਤਰ ਹੈ ਮੈਂ ਕਹ ਰਿਹਾ ਲੱਗਾ ਸੀ ਤੁਸੀਂ ਵਾਸਤੂ 'ਚ ਯਕੀਨ ਤਾਂ ਨਹੀਂ ਰੱਖਣ ਲੱਗ ਗਏ ਨਹੀਂ ਮੈਂ ਵਾਸਤੂ 'ਚ ਵਾਸਤੂ ਮਾਰੇ ਕਿਹਾ ਤੈਹ ਜਾਂਦਾ ਵੀ ਐਸੀ ਕਿ ਬੇਸਿਕਲੀ ਉਹ ਤਕਨੀਕ ਹੈ ਜਿਹੜੀ ਕੁਦਰਤ ਦੇ ਅਸੂਲਾਂ ਦੇ ਮੁਤਾਬਕ ਹੋ ਮੁਤਾਬਕ ਹੋ ਇਹਦੇ ਵਿੱਚ ਇਹ ਕੀ ਲਾਗੂ ਹੈ ਕਿਉਂਕਿ ਮੈਂ ਖੁਦ ਪ੍ਰੈਕਟੀਕਲ ਕੀਤਾ ਹੂੰ ਜੇ ਅਸੀਂ ਇਹਨੂੰ ਪੂਰਬ ਪੱਛਮ ਰੱਖਦੇ ਹੂੰ ਇਸੇ ਰਡਰ ਤਾਂ ਹੁਣ ਕੁਦਰਤੀ ਦੱਲ ਵੀ ਇੱਕ ਪਾਸਿਓ ਹਵਾ ਲਊ ਜੇ ਆਪਾਂ ਪੱਛਮ ਵੱਲੋਂ ਹਵਾ ਜਾਂਦੀ ਕਰਤੀ ਫੈਨ ਦੀ ਹੂੰ ਤਾਂ ਪੂਰਬ ਵੱਲੋਂ ਲਊ ਤੇ ਪੱਛਮ ਵੱਲ ਕੱਢੋ ਕੱਢੋ ਤੇ ਜੇ ਪੁੱਠਾ ਰੱਖਿਆ ਤਾਂ ਪੂਰਬ ਵੱਲੋਂ ਹਵਾ ਦੇਓ ਪੱਛਮ ਵੱਲੋਂ ਛੱਡੋ ਹੁਣ ਪ੍ਰੋਬਲਮ ਕਿੱਥੇ ਹੁੰਦੀ ਹੈ ਮੰਨ ਲਓ ਉਹ ਪੂਰਬ ਵੱਲੋਂ ਹਵਾ ਕੱਢ ਰਿਹਾ ਉਤੋਂ ਕੁਦਰਤੀ ਤੌਰ ਤੇ ਜਿਹੜੀ ਹਵਾਏ ਪੂਰੇ ਪੂਰੇ ਦੀ ਸ਼ੁਰੂ ਹੋ ਗਈ ਆਪਾਂ ਕਹਿੰਦੇ ਵੀ ਪੂਰਾ ਚੱਲ ਪਿਆ ਉੱਥੇ ਕੀ ਹੈ ਵੀ ਪੱਖੇ ਦੀ ਹਵਾ ਦਾ ਟਕਰਾਉ ਪੈ ਜਾਂਦਾ ਬਾਹਰਲੀ ਹਵਾ ਨਾਲ ਕਿਉਂਕਿ ਡਾਇਰੈਕਸ਼ਨ ਪੁੱਠੀ ਹੈ ਡਾਇਰੈਕਸ਼ਨ ਪੁੱਠੀ ਹੈ ਮੋਟਰ ਤੇ ਲੋੜ ਇੱਕਦਮ ਵੱਜ ਜਾਂਦਾ ਮੈਂ ਆਵਦੀਆਂ ਮੈਂ ਸਾਰੀ ਉਮਰ ਕੰਮ ਕਰਕੇ ਮੂਰਖਤਾ ਹੀ ਮੈਂ ਵੀ ਕੀਤੀ ਹੈ 20-22 ਸਾਲ ਪਹਿਲਾਂ ਹੂੰ ਹੂੰ ਆਵਦੇ ਏਸੀ ਦੀਆਂ ਮੈਂ ਦੋ ਤੋਂ ਤਿੰਨ ਮੋਟਰਾਂ ਮੱਚ ਗਈਆਂ ਬੜੀਆਂ ਫੈਨ ਮੋਟਰਾਂ ਫੈਨ ਮੋਟਰ ਹੁਣ ਮੈਨੂੰ ਇਹ ਨਾ ਸਮਝ ਆਵੇ ਵੀ ਸਾਰੀ ਉਮਰ ਮਕੈਨਿਕੀ ਕਰਦੀ ਐ ਇਹ ਇਹ ਮੋਟਰ ਕਿਉਂ ਮੱਚ ਰਹੀ ਹੈ ਕਿਉਂ ਕਰ ਫਿਰ ਉਹਨੂੰ ਧਿਆਨ ਨਾਲ ਦੇਖਿਆ ਵੀ ਇਹਨੂੰ ਜਦ ਹਵਾ ਤੇ ਚੱਲਦੀ ਹੈ ਦਾ ਦਾ ਵਿਰੋਧ ਕਰਦੀ ਹੈ ਪੱਖੇ ਦਾ ਜੋਰ ਹੁਣ ਪੱਖੇ ਦੇ ਬਲੇਡ ਫੜ ਲਾਂਗੇ ਤਾਂ ਮੋਟਰ ਤਾਂ ਬਚੂਗੀ ਮੋਟਰ ਤਾਂ ਬਚੂਗੀ ਜੇ ਜੋਰ ਲਵਾ ਦਾਂਗੇ ਜਦੋਂ ਸਟਾਰਟ ਹੋ ਜਾਊਗਾ ਹੂੰ ਤੇ ਇਹੀ ਹਾਲਤ ਪਛਮਦੀ ਹੈ ਹੁਣ ਪਛਮ ਨੂੰ ਹਵਾ ਕੱਢਣ ਲਾਤੀ ਉਧਰ ਪਛਮ ਚੱਲ ਪਈ ਫੇਰ ਖਰਾਬੂ ਅਸੀਂ ਇਸ ਕਰਕੇ ਇਹ ਦਲੀਲ ਦਿੰਦੇ ਆ ਵੀ ਤੁਸੀਂ ਇਹਨੂੰ ਰੱਖੋ ਉੱਤਰ ਦਖਣ ਉੱਤਰ ਦਖਣ ਜਿਹੜੀ ਦੀ ਹਵਾ ਦੀ ਨਿਕਾਸੀ ਹੈ ਉਹ ਦਖਣ ਕਰ ਦਿਓ ਹੂੰ ਕਿਉਂਕਿ ਦਖਣ ਤੋਂ ਹਵਾ ਕਦੀ ਵੀ ਨਹੀਂ ਚੱਲਦੀ अच्छा मोटा ਜਿਹਾ ਫਾਰਮੂਲਾ ਉੱਤਰ ਦੱਖਣ ਰੱਖੋਗੇ ਤਾਂ ਤੁਹਾਡੀ ਜਿਹੜੀ ਮੋਟਰ ਹੈ ਉਹ ਨਹੀਂ ਸੜੇਗੀ ਨਹੀਂ ਸੜੇਗੀ ਏਸੀ ਦੀ ਲੋੜ ਨਹੀਂ ਪੈਂਦਾ ਵੱਧ بجلی ਵੀ ਨਹੀਂ ਫੂਕਣੀ ਤੇ ਮੋਟਰ ਬਚੀ ਰਹੂਗੀ ਹੂੰ ਸਾਡੇ ਜਿੰਨੇ तकरीबन 12-13 ਏਸੀ ਲੱਗੇ ਆਏ ਨੇ ਸਾਰੇ ਇਹ ਉੱਤਰ ਦੱਖਣ ਚ ਲੱਗੇ ਨੇ ਤੇ ਸਾਰਾ ਜਿਹੜੀ ਹਵਾ ਉਹ ਦੱਖਣ ਨੂੰ ਹੀ ਜਾਂਦੀ ਹੈ ਕਿਉਂਕਿ ਇਸ ਪਾਸਿਓਂ ਹਵਾ ਨੇ ਚੱਲਣਾ ਨਹੀਂ ਹਵਾ ਨੇ ਚੱਲ ਕੇ ਇਹਨੂੰ ਟੱਕਰ ਦੀ ਮਾਰ ਨਹੀਂ ਤੇ ਮੋਟਰ ਦਾ ਨੁਕਸਾਨ ਕਦੇ ਨਹੀਂ ਹੋਵੇਗਾ ਉੱਤਰ ਦੱਖਣ ਤੁਸੀਂ ਦੱਸ ਤਾਂ ਦਿੱਤਾ ਹੁਣ ਬੰਦਾ ਚੈੱਕ ਕਿੱਦਾਂ ਕਰੇ ਜ਼ਰੂਰ ਚਲੋ ਮੋਬਾਈਲ ਦੇ ਵਿੱਚ ਵੀ ਅੱਜ ਕੱਲ ਕੰਪਾਸ ਆ ਗਏ ਨੇ ਗੱਲ ਇਹ ਹੈ ਵੀ ਇੱਕ ਵਾਰੀ ਮੈਂ ਕਹਿੰਦਾ ਵੀ ਲੋਕਾਂ ਨੂੰ ਹਿੰਟ ਮਿਲ ਜੇ ਲੱਭੋ ਆਪੇ ਲੈਣਗੇ ਲੱਭਾਪੇ ਲੈਣਗੇ ਇਹ ਪਬਲਿਕ ਅਡੀ ਕੰਮ ਨਹੀਂ ਹੈ ਲੱਭ ਲੈ ਕੇ ਪਰ ਬਸ਼ਰਤ ਇਹ ਉਹਨਾਂ ਨੇ ਗੱਲ ਸਮਝ ਆ ਜੇ ਹਾਂ ਜੇ ਗੱਲ ਹੈ ਤਾਂ ਠੀਕ ਹੈ ਤੇ ਕੰਮ ਲੈ ਲਵਾਂਗੇ ਤਾਂ ਚਲੋ ਬਿਜਲੀ ਦਿਖਾ ਪਤ ਵੀ ਕੱਟਦੀ ਹੈ ਬਿਲਕੁਲ ਨਾ ਕੱਟੂਗੀ ਹਾਂ ਤ론 ਅਨਸਰ ਸਹੀ ਕੂਲ ਹੋਣਗੇ ਪੱਖੇ ਦੀ ਮੋਟਰ ਦਾ ਜੋਰ ਨਹੀਂ ਲੱਗ ਰਿਹਾ ਤਾਂ ਆਟੋਮੈਟਿਕ ਇਹ ਕਹਿ ਵੀ ਗੱਲ ਆ ਅੱਜ ਕੱਲ ਸੋਸ਼ਲ ਮੀਡੀਆ ਚਲਾਨਦੇ ਆ ਨਾ ਤਾਂ ਇੱਕ ਬੜੀ ਜਿਆਦਾ ਚੀਜ਼ ਜਿਹੜੀ ਉਹ ਟ੍ਰੈਂਡ ਕਰ ਰਹੀ ਆ ਟ੍ਰੈਂਡ ਕੀ ਕਰਦੀ ਆ ਜਿਵੇਂ ਤੁਸੀਂ ਕਹੀਆ ਵੀ ਕੰਡੈਂਸਰ ਜਿਹੜਾ ਠੰਡਾ ਹੋਣਾ ਚਾਹੀਦਾ ਲੋਕੀ ਕਹਿੰਦੇ ਉੱਪਰ ਸ਼ੈੱਡ ਪਵਾ ਲਓ ਕੀ ਉਹ ਸ਼ੈੱਡ ਕਰ ਕਰਨੇ ਹਾਂ ਮੇਰੇ ਕੋ ਸਹੀ ਹੈ ਮੈਂ ਪਹਿਲੀ ਗੱਲ ਇਸ ਤੀ ਸ਼ੁਰੂ ਕੀਤੀ ਸੀ ਵੀ ਇਹਨੂੰ ਧੁੱਪ ਨਹੀਂ ਲੱਗਣੀ ਚਾਹੀਦੀ ਇਹਨੂੰ ਸਿੱਧੀ ਧੁੱਪ ਦੇ ਸੰਪਰਕ ਚ ਆਉਣਾ ਨਹੀਂ ਚਾਹੀਦਾ ਜਿਨ੍ਹਾਂ ਨੂੰ ਠੰਡ ਮਿਲ ਜੂਗੀ ਸਿੱਧੀ ਧੁੱਪ ਲਵਾਂਗੇ ਲੋਹੇ ਅਲੂਮੀਨੀਅਮ ਨੇ ਉਹਨੇ ਆਪ ਗਰਮ ਹੋਣਾ ਉਹਨੇ ਆਪ ਗਰਮ ਹੋਣਾ ਉਹ ਪਹਿਲੇ ਹੀ ਗਰਮ ਹੋ ਤੋ ਹੋਰ ਗਰਮੀ ਉਹ ਤਾਂ ਲੋਕੀ ਦੁਪਹਿਰੇ ਏਸੀ ਦਾਬ ਦਿੰਦੇ ਉਹ ਤੋਂ ਪਾਏ ਸੀ ਫੁੱਲ ਸਪੀਡ ਕਰ ਦਿੰਦੇ ਇਸ ਕਰਕੇ ਉੱਪਰ ਅਗਰ ਸ਼ੈੱਡ ਪਿਆ ਹੋਵੇ ਕੋਈ ਵੀ ਜਣ ਕੇ ਛਾਂ ਦਾ ਪ੍ਰਬੰਧ ਕੀਤਾ ਹੋਇਆ ਹੋਵੇ ਤੇ ਉਹਨੂੰ ਸਿੱਧੀ ਧੁੱਪ ਨਾ ਲੱਗੇ ਉਹਦੀ ਪਰਫਾਰਮੈਂਸ ਵਧੀਆ ਰਹੇ ਏਸੇ ਨੂੰ ਅੱਗ ਵੀ ਨਾ ਲੱਗੇ ਹਾਂ ਏਸੀਆਂ ਨੂੰ ਦੇਖੋ ਅੱਜ ਫਟ ਰਹੇ ਨੇ ਕੰਪਰੈਸ਼ਨ ਫਟ ਮੈਨਾਂ ਨਹੀਂ ਲੱਗਾ ਸੀ ਏਸੀ ਫਟ ਰਹੇ ਆ ਕੰਪਰੈਸ਼ਨ ਫਟ ਰਹੇ ਉਹਦੇ ਉਹਦੇ ਪਿੱਛੇ ਵੀ ਕਾਰਨ ਨਹੀਂ ਹੈ ਵੀ ਜਿਹੜੀ ਗਲਤ ਇੰਸਟਾਲੇਸ਼ਨ ਨੇ ਟੈਂਪਰੇਚਰ ਫਟਦਾ ਫਟਣ ਦਾ ਕੀ ਮਤਲਬ ਹੁੰਦਾ ਲੋਡ ਤੋਂ ਵੱਧ ਕਰ ਨਹੀਂ ਹੂੰ ਕਿਉਂੋ ਪਿੱਛੋਂ ਤਾਂ ਅਸੀਂ ਦਾਬ ਦੇ ਰੱਖੀਏ 15 16 ਨੇ ਅੱਗੇ ਉਹ ਵਿਚਾਰਾ ਪਿਆ ਮਾਛੀ ਦੀ ਧੁੱਪ ਚ ਹੂੰ ਕਿੰਨਾ ਸਮਾਂ ਉਹ ਠੰਡੇ ਨਹੀਂ ਹੋ پا ਰਹੇ ਬਾਰ ਬਾਰ ਗੈਸ ਦਾ ਪ੍ਰੈਸ਼ਰ ਆ ਰਿਹਾ ਹੈ ਵਧਾਈਆਂ ਦਾ ਵਧਾਈ ਜਾਂਦਾ ਆਖੀ ਨੂੰ ਫਟ ਜਾਂਦਾ ਹੋਰ ਕੀ ਕੰਮ ਆਉਂਦਾ ਫਟ ਕੇ ਫਿਰ ਚਾਹੇ ਜਾਨੀ ਨੁਕਸਾਨ ਕਰੇ ਜਾਵੇ ਬਾਲੀ ਨੁਕਸਾਨ ਕਰੇ ਨੁਕਸਾਨ ਤਾਂ ਹੋਣੀ ਆ ਮੈਨੂੰ ਇੱਕ ਖਬਰ ਯਾਦ ਆ ਵੀ 2 ਸਾਲ ਪਹਿਲਾਂ ਦੀ ਖਬਰ ਆ ਮੈਨੂੰ ਏਰੀਆ ਨਹੀਂ ਯਾਦ ਆ ਰਿਹਾ ਵੀ ਐਸਲ ਦੇ ਵਿੱਚ ਪੂਰੀ ਦੀ ਪੂਰੀ ਫੈਮਲੀ ਖਤਮ ਹੋ ਗਈ ਸੀ ਫ੍ਰਿਜ ਫਟਣ ਦੇ ਕਰਕੇ ਦੇਖੋ ਫ੍ਰਿਜ ਵੀ ਮਸ਼ੀਨ ਤਾਂ ਏਸੀ ਵਾਲੀ ਆ ਉਹਦਾ ਤਾਂ ਪੰਗਾ ਇਹ ਆ ਵੀ ਗੱਲੋਂ ਆਪਾਂ ਜਿਹੜਾ ਏਸੀ ਹੈ ਉਹਦੇ ਤਾਂ ਆਊਟਡੋਰ ਨੂੰ ਪਰਦੇਸ਼ ਨਿਕਾਲਾ ਦੇ ਦਿੰਦਾ ਤੇ ਚੱਲ ਜਾ ਛੱਤ ਤੇ ਫਰਿਜ ਦਾ ਤਾਂ ਅੰਦਰ ਹੀ ਆ ਫ੍ਰਿਜ ਨਾਲ ਵੀ ੱੱਕਾ ਹੋਇਆ ਬਹੁਤ ੱੱਕਾ ਕਰਦੇ ਨੇ ਲੋਕ ਉਹ ੱੱਕਾ ਕਰਦੇ ੱੱਕਾ ਕਰਦੇ ਅਗਰ ਤੁਸੀਂ ਸਨ तकरीबन ਤੁਹਾਡਾ ਪੱਲਾ ਹੋ ਜੇ 85 ਤੋਂ ਲੈ ਕੇ 90 95 ਤੱਕ ਹੂੰ ਦੇਖਿਆ ਬਟ ਰੈਂਡ ਤਾਂ ਫਰਿਜ ਡਰਾਈਂਗ ਰੂਮ ਦਾ ਸ਼ਿੰਗਾਰ ਹੁੰਦਾ ਸੀ ਹਾਂਜੀ ਬਿਲਕੁਲ ਹੁੰਦਾ ਹੀ ਡਰਾਈਂਗ ਰੂਮ ਤੇ ਸੀ ਡਰਾਈਂਗ ਰੂਮ ਚ ਹੁੰਦਾ ਸੀ ਵੱਡੇ ਵੱਡੇ ਫਰਿਜ ਲੋਕੀ ਸਪੈਸ਼ਲੀ ਲਵਾਉਂਦੇ ਸੀ ਸਪੈਸ਼ਲ ਵਾਕੇ ਕਿਉਂਕਿ ਸਟੇਟ ਤੇ ਮਿਲਦੀ ਸਟੇਟਸ ਤੇ ਤਾਂ ਉੱਥੇ ਇੱਕ ਫਕੀਰ ਫਰਕ ਸੀ ਵੀ ਉੱਥੇ ਉਹਨੂੰ ਸਾਫ਼ ਸੁਥਰਾ ਤੇ ਸੋਹਣਾ ਰੱਖਿਆ ਜਾਂਦਾ ਸੀ ਕਿਉਂਕਿ ਆਇਆ ਗਿਆ ਉਹਨੇ ਹੂੰ ਕਮਰਾ ਵੱਡਾ ਹੁੰਦਾ ਸੀ ਠੰਡਾ ਵੀ ਹੁੰਦਾ ਸੀ ਠੰਡਾ ਪੂਰੀ ਉਹਨੂੰ ਜਗ੍ਹਾ ਮਿਲੀ ਹੁੰਦੀ ਸੀ ਹੂੰ ਤੇ ਆਰਾਮ ਨਾਲ ਚੱਲਦਾ ਮਿਲਦਾ ਹੁਣ ਅਸੀਂ ਕੀ ਕਰਿਆ ਵੀ ਇਹਨੂੰ ਤਾਂ ਫਰिज ਨੂੰ ਅਸੀਂ ਗਦਾ ਬਣਾਤਾ ਉਹਦੇ ਵਿੱਚ ਰੱਖਣ ਨੂੰ ਵੀ ਕੀ ਹੁੰਦਾ ਸੀ ਪਾਣੀ ਕੋਈ ਵੱਧ ਤੋਂ ਵੱਧ ਜੋਰ ਮਾਰ ਕੇ ਕਸਟਰਡ ਦੀਆਂ ਕੁਲਫੀਆਂ ਬਣਾ ਲਾਦਾ ਸੀ ਸੱਚੀ ਉਹਨੋਂ ਧਰ ਨੂੰ ਇਹ ਵਿੱਚ ਕੁਛ ਨਹੀਂ ਸੀ ਕਸਟਰਡ ਦੇ ਗਲਫੇ ਅਲਕੀ ਬਹੁਤ ਬਣਾਉਂਦੇ ਸੀ ਉਹ ਤਾਂ ਉਹ ਬਣਾਉਂਦਾ ਸੀ ਹੂੰ ਤੇ ਹੁਣ ਕੀ ਹੈ ਅਸੀਂ ਗਧੇ ਤੋਂ ਵੀ ਬਾਤ ਕਰਤਾ ਵੀ ਜੋ ਚੀਜ਼ ਹੱਥ ਆ ਗਈ ਬਚ ਗਈ ਫਰਜਿਤ ਹੂੰ ਤੇ ਫਰਜਿਤ ਭਰ ਦਾਨੇ ਆ ਟੈਂਪਰੇਚਰ ਉਹਦਾ ਵੀ ਆਪਾਂ ਚੱਕ ਕੇ ਸੈਟ ਪੁਆਇੰਟ ਸਿਰੇ ਲਾ ਦਾਨੇ ਆ ਰੱਖਿਆ ਵੀ ਵਿਚਾਰਾ ਤੰਗ ਜੀ ਜਗ੍ਹਾ ਤੋਂ ਨਰ ਸੋਈ ਚ ਰੱਖਿਆ ਹੁੰਦਾ ਜਮਾਈ ਉਹ ਫਰਜ ਜੀ ਜਿੰਨੀ ਜਗ੍ਹਾ ਤਿੰਨ ਦਿਨ ਫਰਜ ਜੀ ਜਗ੍ਹਾ ਹੁੰਦੀ ਆ ਤੇ ਪਿੱਛੇ ਉਹਦੇ ਹਵਾ ਪੈਣ ਦਾ ਕੋਈ ਇੰਤਜ਼ਾਮ ਨਹੀਂ। ਤਾਂ ਕਿ ਕਰਾਂ ਅੰਸਰ ਇਹਦਾ ਕੂਲਿੰਗ ਕਰਦੀ ਹੈ ਨਾ ਆਪਦੇ। ਤੇ ਉਹ ਹਾਲਤ ਚ ਫਿਰ ਇਹ ਫਟ ਤੋਦਦੇ ਨੇ। ਇਹ ਵੀ ਫਟਦੇ ਨੇ। ਜਦੋਂ ਫ੍ਰਿਜ ਨੂੰ ਅਸੀਂ ਤੰਗ ਜਗ੍ਹਾ ਤੇ ਰੱਖਾਂਗੇ ਤੇ ਸਾਨੂੰ ਤੰਗ ਕਰੂਗਾ। ਜੇ ਅਸੀਂ ਇਹਨੂੰ ਖੁੱਲੀ ਜਗ੍ਹਾ ਤੇ ਰੱਖ ਲਾਂਗੇ। ਸਮਾਨ ਘਟਾ ਦਾਂਗੇ ਵਿੱਚੋਂ। ਹੁਣ ਫਿਰ ਲੋਕ ਕਹਿੰਦੇ ਨੇ ਜੇ ਸਮਾਨ ਘਟਾਉਣੇ ਫਿਰ ਲਿਆ ਕਾਦੇ ਵਾਸਤੇ। ਇਹ ਲਿਆ ਕਾਦੇ ਵਾਸਤੇ ਦੀ ਗੱਲ ਹੈ